ਦੱਸਿਆ ਜੇ ਮਾੜਾ ਜਿਹਾ ਗੱਲਬਾਤ ਕਿਵੇਂ ਆ?
ਇਹ ਬਾਬਾ ਜੀ, ਇਹ ਪੱਖ ਵੇਖ ਲਿਆ ਇੱਕ ਆਪਣੇ ਸਮਾਜ ਨੇ।
ਹਾਂਜੀ।
ਹਾਂਜੀ, ਗੱਲ ਹੀ ਕੋਈ ਹੋਰ।
ਅੱਛਾ ਜੀ।
ਤੇ ਬਣ ਕੋਈ ਹੋਰ ਗਈ ਇੰਟਰਨੈਟ ਤੇ।
ਅੱਛਾ ਜੀ।
ਹਾਂਜੀ, ਤੇ ਮਤਲਬ ਸੱਚਾਈ ਕੁਛ ਹੋਰ ਹੀ ਤੇ ਘੁੰਮ ਕਿਤੇ ਹੋਰ ਗਈ।
ਜੀ।
ਗੱਲ ਇਦਾਂ ਹੋਈ ਆ, ਅੱਜ ਤੋਂ 7-8 ਦਿਨ ਪਹਿਲਾਂ।
ਹਾਂਜੀ।
ਕੁੜੀ ਆਪਣੀ ਲਾਪਤਾ ਹੋ ਗਈ।
ਅੱਛਾ, ਕੁੜੀ ਲਾਪਤਾ ਹੋ ਗਈ ਸੀ ਘਰੋਂ?
ਹਾਂਜੀ, ਲਾਪਤਾ ਹੋ ਗਈ।
ਅੱਛਾ ਜੀ।
ਤੇ ਸਵੇਰੇ 4:30 ਵਜੇ।
ਅੱਛਾ ਜੀ।
ਹਾਂਜੀ, ਕੈਮਰਿਆਂ ਚ ਆਈ, ਇਹਨਾਂ ਦਾ ਕਾਲ ਆਇਆ ਕਿ ਸਾਨੂੰ ਤੇ ਤੁਹਾਡੀ ਭੈਣ ਇਦਾਂ ਕਿਸੇ ਨਾਲ ਭੱਜ ਗਈ ਆ।
ਅੱਛਾ ਜੀ।
ਹਾਂਜੀ, ਅਸੀਂ ਵੀ ਜੀ ਉਹਨਾਂ ਤੇ ਸੋਚਿਆ ਸੱਚ ਬੋਲਣ ਦੇ ਆ।
ਅੱਛਾ ਜੀ।
ਅਸੀਂ ਚੁੱਪ ਕਰਕੇ ਇਹਨਾਂ ਨੂੰ ਆਖਿਆ ਆਵੇਦਨ ਦਈਏ ਆਪਣਾ ਆਪਣਾ, ਤੇ ਚਲੋ ਪੁਲਿਸ ਕਾਰਵਾਈ ਕਰੂਗੀ।
ਹਾਂਜੀ।
ਪਰ ਇਹਨਾਂ ਨੇ 4:30 ਵਜੇ ਜੇ ਕੁੜੀ ਗਈ, 5 ਵਜੇ ਚ ਆਹ ਨਤੀਜੇ ਤੇ ਪਹੁੰਚ ਗਈ, ਭੈਣ ਤੁਹਾਡੀ ਭੱਜ ਗਈ।
ਨਹੀਂ।
ਅੱਧੇ ਘੰਟੇ ਚ ਮੈਨੂੰ, ਹਾਂਜੀ, ਮੈਂ ਤੁਹਾਨੂੰ ਪੂਰੀ ਗੱਲ ਦੱਸੂ।
ਹਾਂਜੀ, ਹਾਂਜੀ, ਕਰੋ, ਕਰੋ ਗੱਲ।
ਹਾਂਜੀ, ਅੱਧੇ ਘੰਟੇ 'ਚ ਕੋਈ ਨਤੀਜੇ ਤੇ ਪਹੁੰਚ ਸਕਦਾ ਹੈ?
ਨਹੀਂ ਜੀ।
ਤਾਂ ਵੀ ਸਿਆਣੇ ਜੋ।
ਹਾਂਜੀ।
ਚਲੋ ਜੀ, ਅਸੀਂ ਮੰਨਿਆ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਜ਼ੋਰ ਪਾਇਆ ਤੇ ਫਿਰ ਉਹਨਾਂ ਦੇ ਮਾਤਾ ਪਿਤਾ ਹੀ, ਉਹਨਾਂ ਨੇ ਚਾਚੇ ਤਾਏ ਨੂੰ ਕੁਛ ਨਹੀਂ ਦੱਸਿਆ। ਉਹਨਾਂ ਨੇ ਆਖਿਆ, ਇਹਨਾਂ ਦਾ ਪਹਿਲਾਂ ਵੀ ਮੈਟਰ ਹੋਇਆ, ਦੋ ਤਿੰਨ ਵਾਰਾਂ ਪੰਚਾਇਤਾਂ ਹੋਈਆਂ।
ਹਾਂਜੀ।
ਕੁੜੀਆਂ ਹੀ ਤਿੰਨ ਭੈਣਾਂ।
ਅੱਛਾ ਜੀ।
ਤੇ ਇਹਨਾਂ ਦਾ ਭਰਾ ਨਹੀਂ ਹੈਗਾ ਸੀ।
ਅੱਛਾ ਜੀ।
ਤੇ ਜਿਹੜਾ ਇਹਦਾ ਉਹ ਪਤੀ ਸੀ, ਉਹ ਕਹਿੰਦਾ ਸੀ, ਅੱਧੀ ਜ਼ਮੀਨ ਜਿਹੜੀ ਤੇਰੇ ਹਿੱਸੇ ਦੀ ਬਣਦੀ, ਉਹ ਤੂੰ ਲੈ ਕੇ ਆ।
ਇਹ ਜਿਹੜੀ ਕੁੜੀ ਏ, ਜਿਹਨੇ ਜਿਹੜੀ ਬੱਚਾ ਖੋਹ ਕੇ ਲੈ ਕੇ ਗਈ ਏ, ਉਹਦੇ ਘਰ ਵਾਲਾ ਆਂਹਦਾ ਸੀ ਵੀ ਤੂੰ ਤੀਜੇ ਹਿੱਸੇ
ਉਹਦਾ ਘਰ ਵਾਲਾ ਜਿਹਦੇ ਕੋਲ ਬੱਚਾ ਲਿਆ ਹੈ।
ਅੱਛਾ, ਤੀਜੇ ਹਿੱਸੇ ਦੀ ਜ਼ਮੀਨ ਮੰਗਦਾ ਸੀ ਉਹ ਕੁੜੀ ਦੇ ਘਰ ਵਾਲਾ।
ਹਾਂਜੀ, ਘਰ ਵਾਲਾ। ਚਲੋ ਗੱਲ ਠਰਦੀ ਰਹੀ, ਠਰਦੀ ਰਹੀ, ਮਿਲਣੀ ਤੇ ਇਹਨਾਂ ਨੂੰ ਹੀ ਸੀ।
ਹਾਂਜੀ।
ਬੱਚੀਆਂ ਤਿੰਨ ਹੀ ਸੀ, ਬੱਚਾ ਤੇ ਕੋਈ ਹੈ ਨਹੀਂ ਸੀ।
ਹਾਂਜੀ।
ਫੇਰ ਕੀ, ਅੱਜ ਤੋਂ 10 ਦਿਨ ਪਹਿਲਾਂ ਇਹਦੀ ਭੈਣ ਦਾ ਵਿਆਹ ਹੋਇਆ, ਛੋਟੀ ਦਾ।
ਅੱਛਾ।
ਉਹਨੂੰ ਦਿੱਤੀ ਸਕਾਰਪੀਓ ਗੱਡੀ।
ਅੱਛਾ ਜੀ।
ਤੇ ਇਹਨੂੰ ਦਿੱਤੀ ਸੀ ਸਵਿਫਟ।
ਅੱਛਾ ਜੀ।
ਇਹ ਕਹਿੰਦਾ ਸੀ, ਚਾਹੇ ਤੇ ਸਕਾਰਪੀਓ ਗੱਡੀ ਲੈ ਆ।
ਅੱਛਾ।
ਤੇ ਚਾਹੇ ਤੇ ਤੂੰ ਹਿੱਸਾ ਲੈ ਆ।
ਅੱਛਾ।
ਹੁਣ ਪਿਓ ਵੀ ਹੁਣ ਕੱਲਾ, ਉਹਨੇ ਧੀਆਂ ਦਾ ਵਿਆਹ ਕਰਨਾ ਸੀ, ਉਹਨਾਂ ਆਪ ਵੀ ਵੇਖਣਾ ਸੀ, ਬੁਢਾਪਾ ਵੀ ਵੇਖਣਾ ਸੀ।
ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਫਿਰ ਇਹਨੇ ਕੁੱਟ ਮਾਰ ਕੀਤੀ ਕੁੜੀ ਨੇ, ਇੱਕ ਦੋ ਵਾਰ ਆਖਿਆ।
ਅੱਛਾ।
ਤੇ ਇਹਨੇ ਘਰ ਆਖਿਆ ਤੇ ਉਧਰ ਇਹ ਵੀ ਜੇ ਗਿਆਨੀ ਧਿਆਨੀ ਇਹ ਆ ਨਾ।
ਹਾਂਜੀ।
ਅਗਲਾ ਅਸੀਂ ਵੀ ਗਿਆਨੀ ਧਿਆਨੀ ਆ, ਅੰਮ੍ਰਿਤ ਛਕਿਆ, ਗੁਰੂ ਦੇ ਲੜ ਲੱਗੇ ਆ।
ਅੱਛਾ, ਜਿਹੜਾ
ਖਾਨਦਾਨੀ ਐਸੀ, ਹਾਂਜੀ, ਅਸੀਂ ਵੀ ਅੰਮ੍ਰਿਤਧਾਰੀ ਆ, ਗਿਆਨੀ ਆ, ਸਿੰਘ ਆ ਅਸੀਂ ਵੀ।
ਅੱਛਾ, ਜਿਹੜਾ ਇਹ ਕੁੜੀ ਦਾ ਪਰਿਵਾਰ ਏ, ਉਹ ਵੀ ਗੁਰਸਿੱਖ ਏ ਜੀ?
ਹਾਂਜੀ, ਗੁਰਸਿੱਖ ਆ।
ਜੀ।
ਤੇ ਹਾਂਜੀ, ਤੇ ਇਹਨੂੰ ਅਸੀਂ ਆਖਿਆ ਕੁੜੀ ਨੂੰ, ਆਪਣੀ ਭੈਣ ਨੂੰ।
ਅੱਛਾ ਜੀ।
ਤੂੰ ਰਹਿ, ਵਸਣਾ ਤੂੰ ਉੱਥੇ ਆ, ਮਰਨਾ ਤੂੰ ਉੱਥੇ ਆ, ਪਿਤਾ ਨੇ ਆਖਿਆ।
ਵਾਹ।
ਹਾਂ, ਇਹਨਾਂ ਨੇ ਆਖਿਆ ਇਹ ਫੋਨ ਤੇ ਕੰਮ ਨਹੀਂ ਕਰਦੀ, ਇਹ ਫੋਨ ਚਲਾਉਂਦੀ ਰਹਿੰਦੀ ਆ। ਪਿਤਾ ਨੇ ਇਹਦਾ ਫੋਨ ਵੀ ਲੈ ਲਿਆ।
ਅੱਛਾ ਜੀ।
ਇਹਨਾਂ ਦੀ ਤੇ ਚਲੋ ਜੋ ਵੀ ਪ੍ਰੋਪਗੈਂਡਾ ਸੀ, ਉਹ ਸਮਝ ਨਹੀਂ ਪਾਏ।
ਅੱਛਾ ਜੀ।
ਤੇ ਜਦੋਂ ਫੋਨ ਲੈ ਲਿਆ, ਪਿਓ ਨੇ ਆਖਿਆ, "ਤੂੰ ਮਰ ਜਾਏਂਗੀ, ਮੈਂ ਤੈਨੂੰ ਫੂਕਣ ਆ ਜਾਊਂ, ਪਰ ਪੇਕੇ ਤੇਰੀ ਕੋਈ ਜਗ੍ਹਾ ਨਹੀਂ।" ਹੁਣ ਦੱਸੋ ਇਸ ਪਿਓ ਦੀ ਕੀ ਗਲਤੀ?
ਕੋਈ ਗਲਤੀ ਨਹੀਂ ਪਿਓ ਦੀ।
ਹਾਂਜੀ।
ਕੋਈ ਗਲਤੀ
ਇਹ ਗੱਲ ਹੋਈ, ਚਲੋ, ਇਹ ਪਿਤਾ ਨੇ ਵੀ ਨਹੀਂ ਸੁਣੀ ਗੱਲ ਇਹਦੀ, ਤੇ ਇਹਨੇ ਕੁੱਟ ਮਾਰ ਆਪਣੀ ਪੂਰੀ ਚਾਲੂ ਰੱਖੀ।
ਮੁੰਡੇ ਨੇ ਕੁੱਟਮਾਰ ਕੁੜੀ ਦੀ ਚਾਲੂ ਰੱਖੀ।
ਹਾਂਜੀ, ਪੂਰੀ ਚਾਲੂ ਰਹੀ।
ਅੱਛਾ ਜੀ।
ਫੇਰ ਕੁੜੀ ਨੇ ਵੇਖਿਆ ਨਾ ਮੇਰੀ ਸੁਣਨ ਦੇ ਪੇਕੇ।
ਅੱਛਾ ਜੀ।
ਤੇ ਮੈਂ ਇੱਥੋਂ ਕੁੱਟ ਮਾਰ ਖਾਣ ਤੋਂ ਚੰਗਾ ਮੈਂ ਕਿਤੇ ਨਿਕਲ ਜਾ।
ਅੱਛਾ ਜੀ। ਅੱਛਾ ਜੀ।
ਇਹ ਜੀ ਅਸੀਂ ਨਿਕਲ ਗਈ, ਇਹਨਾਂ ਨੇ ਆਖਿਆ ਕਿਸੇ ਮੁੰਡੇ ਨਾਲ ਨਿਕਲ ਗਈ।
ਅੱਛਾ।
ਫੇਰ ਪੁਲਿਸ ਪ੍ਰਸ਼ਾਸਨ ਨੇ ਆਪਣਾ ਕੰਮ ਕੀਤਾ।
ਅੱਛਾ ਜੀ।
ਆਪਣਾ ਕੰਮ ਕੀਤਾ, 4-5 ਦਿਨਾਂ ਬਾਅਦ ਗੁਰਦੁਆਰਿਓਂ ਕੁੜੀ ਬਰਾਮਦ ਕੀਤੀ।
ਅੱਛਾ, ਕੁੜੀ ਕਿਹੜੇ ਗੁਰਦੁਆਰੇ ਬਰਾਮਦ ਹੋਈ ਹੈ ਜੀ?
ਇਹ ਚੰਡੀਗੜ੍ਹ ਦੇ ਨੇੜੇ ਹੀ ਦੱਸਣ ਦੇ ਆ ਪੰਜਾਬ 'ਚ।
ਇਹ ਚੰਡੀਗੜ੍ਹ ਦੇ ਮੁਹਾਲੀ ਜ਼ਿਆਦਾ ਸੁਹਾਣਾ ਸਾਹਿਬ ਗੁਰਦੁਆਰਾ ਜਾਂ ਅੰਬ ਸਾਹਿਬ ਆ ਜੀ?
ਹਾਂਜੀ, ਉੱਥੇ ਹੀ ਦੱਸਣ ਦੇ ਆ।
ਹਾਂਜੀ।
ਇਹ ਪੁਲਿਸ ਪ੍ਰਸ਼ਾਸਨ ਨੇ ਵੀਡੀਓ ਤੇ ਖੁਦ ਬਿਆਨ ਦਿੱਤਾ ਕਿ ਅਸੀਂ ਕੁੜੀ ਉੱਥੋਂ ਗੁਰਦੁਆਰਿਓਂ ਬਰਾਮਦ ਕਰਕੇ ਲਿਆਂਦੀ ਆ।
ਅੱਛਾ ਜੀ।
ਤੇ ਚਲੋ ਜੀ, ਗੱਲ ਹੋ ਗਈ। ਇਹਨਾਂ ਨੇ ਆਖਿਆ, ਸਾਡੇ ਤੇ ਤਾਂ ਕੋਈ ਕੇਸ ਨਾ ਕਰਿਓ।
ਅੱਛਾ।
ਤੁਹਾਨੂੰ ਅਸੀਂ ਮੁੰਡਾ ਦੇ ਦਾਂਗੇ 11 ਤਰੀਕ ਨੂੰ।
ਅੱਛਾ।
ਹਾਂਜੀ, ਹੁਣ ਮਾਂ ਰੋਂਦੀ ਸੀ, ਮੈਨੂੰ ਤੇ ਮੇਰਾ ਮੁੰਡਾ ਚਾਹੀਦਾ ਹੈ।
ਅੱਛਾ ਜੀ।
ਮੇਰੀ ਸੁਣੀ ਨਹੀਂ, ਮੈਂ ਇੱਧਰ ਚਲ ਗਈ। ਜੇ ਮੈਂ ਕਿਸੇ ਰਿਸ਼ਤੇਦਾਰ ਕੋਲ ਵੀ ਚਲ ਜਾਂਦੀ, ਹਾਂ, ਤਾਂ ਤੇ ਮੈਨੂੰ ਫੇਰ ਉੱਥੇ ਤੋਰ ਆਉਣਾ ਸੀ, ਅੱਛਾ, ਅਗਲੇ ਦਿਨ। ਹੈਂ, ਮੈਂ ਆਖਿਆ ਕਿਤੇ ਮਹੀਨਾ ਖੰਡ ਜਾਊਂਗੀ ਤੇ ਇੱਧਰ ਵੀ ਮੇਰੀ ਕਮੀ ਮਹਿਸੂਸ ਹੋਊ, ਉੱਧਰ ਵੀ ਕਮੀ ਮਹਿਸੂਸ ਹੋਊਗੀ।
ਹਾਂ।
ਕਹਿੰਦੀ ਮੈਂ ਇਹ ਗੱਲ ਆ ਗਈ, ਪਰ ਗੱਲ ਦੂਜੀ ਬਣ ਗਈ ਮੇਰੀ।
ਠੀਕ ਹੈ ਜੀ।
ਤੇ ਹਾਂਜੀ, ਤੇ ਫੇਰ ਜਦੋਂ ਇਹ ਲੈਣ ਗਏ ਮੁੰਡਾ।
ਅੱਛਾ ਜੀ।
ਹਾਂਜੀ, ਥਾਣੇ 'ਚ ਗਏ, 10 ਬੰਦੇ ਉਹਨਾਂ ਦੇ, 10 ਇਹਨਾਂ ਦੇ।
ਅੱਛਾ ਜੀ।
ਹੁਣ ਮੁੰਡਾ ਲੈਣ ਗਏ, ਮੁੰਡਾ ਲਿਆ ਜੀ। ਇਹ ਇੱਥੇ ਹੁਣ ਕੁੜੀ ਤਾਂ ਵੀ ਵੇਖੋਗੇ ਨਾ, ਕੁੜੀ ਥੋੜੀ ਮੈਂਟਲੀ ਸਿੱਧੀ ਜਿਹੀ ਆ।
ਹਾਂਜੀ। ਅੱਛਾ।
ਹਸਮੁਖ ਜਿਹਾ, ਇਹ ਰਹਿੰਦੀ ਇਦਾਂ ਹੀ ਆ, ਕਿਸੇ ਦੀ ਬਣਾਵਟ ਹੀ ਇਹੋ ਜਿਹੀ ਹੁੰਦੀ ਆ।
ਅੱਛਾ ਜੀ।
ਤੇ ਚਲੋ ਜੀ, ਉਹਨਾਂ ਨੇ ਮੁੰਡਾ ਹੁਣ ਆਪਣਾ ਤੇ ਉਹ ਤੇ ਅੱਗੇ ਹੀ ਤੰਗ ਆ ਪਰਿਵਾਰ।
ਹਾਂਜੀ।
ਉਹਨਾਂ ਨੇ ਮੁੰਡਾ ਲਿਆ।
ਅੱਛਾ ਜੀ।
ਮੁੰਡਾ ਲਿਆ, ਇਹ ਇਹੋ ਜਿਹੀ ਵੀਡੀਓ ਇੰਨਾ ਚਲਾਈ ਇੱਥੇ ਪਈ ਆਪਣੇ ਪੰਜਾਬ ਚੈਨਲ 'ਚ, ਇੰਨੀ ਫੇਮਸ ਹੋ ਗਈ ਆ। ਕੁੜੀ ਵਾਲੇ ਪੱਖ ਤੇ ਹਾਲੀ ਤੱਕ ਚੁੱਪ ਕਰਕੇ ਬੈਠਾ ਹੈ।
ਹੁਣ
ਕਿਸੇ ਦੀ ਧੀ ਭੈਣ ਬਾਬਾ ਜੀ ਇਦਾਂ ਐਡਾ ਇਲਜ਼ਾਮ ਲਾਉਣਾ, ਤੁਸਾਂ ਵੀ ਸਿਆਣੇ ਜੋ, ਅੱਧੇ ਘੰਟੇ 'ਚ ਕਿਸੇ ਦੀ ਨੂੰਹ ਗਈ ਹੋਵੇ ਤੇ ਅੱਧੇ ਘੰਟੇ 'ਚ ਆਪਾਂ ਕਹਿ ਦਾਂਗੇ ਤੁਹਾਡੀ ਕੁੜੀ ਭੱਜ ਗਈ?
ਵੇਖੋ ਜੀ, ਮੇਰੀ ਬੇਨਤੀ ਸੁਣੋ, ਅਸੀਂ ਇਸੇ ਕਰਕੇ ਪਾਇਆ ਸੀ ਵੀ ਜੇ ਰਾਤ ਵੀ ਜੇ ਕਿਸੇ ਨੂੰ ਪਤਾ ਤੇ ਦੱਸੋ, ਕਿਉਂਕਿ ਦੂਜਾ ਪੱਖ ਵੀ ਲੈਣਾ ਬੜਾ ਜ਼ਰੂਰੀ, ਕਿਉਂਕਿ ਸਾਡੇ ਕੋਲੇ
ਅੱਜ ਬਾਬਾ ਜੀ, ਮੈਂ ਤੁਹਾਡੀ ਵੀਡੀਓ ਵੇਖੀ ਸੀ, ਮੈਂ ਤੁਹਾਨੂੰ ਫੋਨ ਲਾਇਆ।
ਹਾਂਜੀ।
ਇਹ ਹੈ ਵੀ ਗਿਆਨੀ, ਅਸੀਂ ਵੀ ਸਮਾਜ 'ਚ ਰਹਿੰਦੇ ਆ, ਸਾਨੂੰ ਵੀ ਪਤਾ ਕੀ ਇੱਜ਼ਤ ਹੁੰਦੀ ਆ।
ਬਿਲਕੁਲ ਜੀ।
ਪਰ ਜਦੋਂ ਇੱਜ਼ਤ ਕੋਈ ਉਛਲਣ ਲੱਗ ਪਏ ਨਾ, ਫਿਰ ਉਹ ਘੜਾ ਭਰ ਜਾਂਦਾ ਹੈ।
ਹਾਂਜੀ। ਹਾਂਜੀ।
ਉਹ ਤੇ ਆਪਣੇ ਵਧੀਆ ਜੋ ਦਿਮਾਗ ਆ, ਜੋ ਉਹਨਾਂ ਦਾ ਚੱਲਣ ਡਿਆ, ਉਹ ਤੇ ਆਪਣਾ ਪੂਰਾ ਲਾਉਂਦੇ ਆ।
ਹਾਂਜੀ। ਹਾਂਜੀ।
ਕੁੜੀ ਵਾਲੇ ਤੇ ਹਾਲੀ ਵੀ ਚੁੱਪ ਕਰਕੇ ਬੈਠੇ ਆ।
ਹਾਂਜੀ।
ਇਹ ਹੁਣ ਕਹਿੰਦੇ ਅਸੀਂ ਕੁੜੀ ਨਹੀਂ ਰੱਖਣੀ, ਅਸੀਂ ਮੁੰਡਾ ਲੈਣਾ ਏ।
ਅੱਛਾ ਜੀ।
ਤੇ ਹੁਣ ਹੱਕ ਕੁੜੀ ਦਾ ਬਣਦਾ ਤੇ ਮੁੰਡੇ ਦਾ ਬਣਦਾ ਏ। ਇਹਨਾਂ ਨੂੰ ਜ਼ਮੀਨ ਵੀ ਦੇ ਦਿੰਦੇ, ਹੈਂ, ਤੇ ਮਾਂ ਪਿਓ ਤੁਰਿਆ ਫਿਰਦਾ।
ਅੱਛਾ ਜੀ।
ਹੈਂ, ਜ਼ਮੀਨ ਇਹਨਾਂ ਦੇ ਤੀਜਾ ਹਿੱਸਾ ਦੇ ਦਿੰਦੇ, ਫਿਰ ਤੇ ਬਹੁਤ ਵਧੀਆ ਸੀ ਉਹ ਕੁੜੀ।
ਨਹੀਂ, ਵੇਖੋ, ਮੈਂ ਤੁਹਾਡੀ ਇੱਕ ਮਿੰਟ ਗੱਲ ਤੁਹਾਡੀ ਮੈਂ ਰੋਕਦਾ ਜੀ। ਇਹ ਸਾਡੇ ਕੋਲੇ ਨਾ ਸਵੇਰ ਦੀ ਮੈਂ ਨਾ ਗਿਆ ਸਾਂ, ਸ਼ਗਨ ਸੀ ਕੁੜੀ ਦਾ ਲਾਉਣ ਗਿਆ ਸਾਂ। ਇਹ ਸਵੇਰ ਦੇ ਮੈਨੂੰ ਫੋਨ ਬੜੇ ਆਉਂਦੇ ਪਏ ਸੀ ਵੀ ਇਹ ਕੁੜੀ ਕਿਸੇ ਟਰੱਕ ਵਾਲੇ ਨਾਲ ਚਲੀ ਗਈ ਹੈ।
ਹਾਂਜੀ, ਤੇ ਉਹਨਾਂ ਨੂੰ ਕਹੋ ਨਾ ਪ੍ਰੂਫ ਦੇਣ। ਜਿਹੜੀ ਵੀ ਵੀਡੀਓ ਤੇ ਏਦਾਂ ਕਹਿੰਦੇ ਉਹ ਤਲਾਕ ਹੋ ਗਿਆ, ਤਲਾਕ ਨਹੀਂ ਆ। ਉਹ ਆ ਕਿ ਇੱਕ ਸਟਾਂਪ ਪੇਪਰ ਆ ਕਿ ਆਪਾਂ ਇਹਨਾਂ ਨੂੰ ਮੁੰਡਾ ਦੇਤਾ ਹੈ।
ਹਾਂਜੀ, ਹਾਂ, ਉਹ ਉਹ ਕੋਰਟ 'ਚ ਨਹੀਂ, ਉਹ ਕੋਰਟ 'ਚ ਨਹੀਂ, ਉਹਦਾ ਉੱਥੇ ਪੰਚਾਇਤ 'ਚ ਹੀ ਹੋਇਆ, ਐਡੀ ਗੱਲ ਨਹੀਂ ਕੋਈ ਹੈਗੀ।
ਹਾਂਜੀ, ਇਹ ਤਲਾਕ ਨਹੀਂ ਆ। ਹਾਂਜੀ, ਹਾਂਜੀ, ਤੇ ਕੋਰਟ ਕੇਸ ਤੇ ਹਾਲੀ ਚੱਲਣਾ ਹੈ। ਹਾਂਜੀ। ਤੇ ਇਹ ਆਪਣਾ ਦੱਸਣ, ਇਹ ਸਬੂਤ ਦੇਣ ਕਿੱਥੇ ਗਈ ਆ। ਹੁਣ ਸੋਸ਼ਲ ਮੀਡੀਆ ਤੇ ਕੋਈ ਕਹੀ ਜਾਣ ਡਿਆ ਏ, ਇਹ ਤਲਾਕ ਹੋ ਗਿਆ ਜੀ, ਕੋਈ ਇਹ ਜ਼ਮੀਨ ਨੂੰ ਪੈਣ ਡਏ ਆ। ਜ਼ਮੀਨ ਤੇ ਅੱਗੇ ਹੀ ਉਹਨਾਂ ਕੋਲ ਹੈ ਕੱਖ ਨਹੀਂ, ਉਹਨਾਂ ਨੇ ਜ਼ਮੀਨ ਕਿਹਦੇ ਨਾਂ ਲਾਉਣੀ? ਤਿੰਨ ਕੁੜੀਆਂ ਤੋਂ ਸਿਵਾ ਹੈ ਹੀ ਨਹੀਂ ਉਹਦੇ ਕੋਲ ਕੁਛ।
ਅੱਛਾ, ਮੁੰਡਾ ਕੋਈ ਨਹੀਂ ਹੈਗਾ ਉਹਨਾਂ ਕੋਲੇ?
ਨਹੀਂ ਹੈਗਾ, ਸਾਡੇ ਤਾਏ ਕੋਲ ਮੁੰਡਾ ਹੀ ਨਹੀਂ ਹੈਗਾ, ਜਿਹਦੀ ਕੁੜੀਆਂ, ਤਿੰਨ ਕੁੜੀਆਂ ਹੀ ਕੁੜੀਆਂ।
ਅੱਛਾ ਜੀ, ਤੁਹਾਡਾ ਤਾਇਆ ਜੀ?
ਹਾਂਜੀ, ਹਾਂਜੀ, ਸਾਡਾ ਤਾਇਆ। ਇਹ ਤਿੰਨ ਸਾਡੇ, ਅਸੀਂ ਤਿੰਨ ਚਾਰ ਭਰਾ ਸੀ, ਸਾਡੇ ਡੈਡੀ ਹੋਣੀ, ਇਹਨਾਂ ਨੂੰ ਆ ਹੀ ਇਹ ਵਰਤਦੇ ਸੀ ਵਧੀਆ ਸੀ। ਅੱਛਾ ਜੀ। ਇਹਨਾਂ ਨੂੰ ਆ ਹੀ ਜ਼ਮੀਨ ਇਹਨਾਂ ਨੂੰ ਦੇ ਦੇਣੀ ਆ, ਕੁੜੀਆਂ ਨੂੰ ਨਹੀਂ ਦੇਣੀ, ਗੱਲ ਇੱਥੇ ਮੁੱਕਦੀ ਜੋ।
ਅੱਛਾ ਜੀ।
ਹਾਂ, ਇਹਨੂੰ ਆ ਹੀ ਜ਼ਮੀਨ ਲੈ ਲਾ, ਚਾਹੇ ਤੈਨੂੰ ਕਹਿੰਦਾ ਤੂੰ ਵੱਡੀ ਗੱਡੀ ਲੈ ਆ, ਚਾਹੇ ਤੂੰ ਆਪਣਾ ਤੀਜਾ ਹਿੱਸਾ ਲੈ ਆ।
ਅੱਛਾ ਜੀ।
ਹੁਣ ਜਿਹੜਾ ਇਹ ਆਏ ਇੱਥੇ ਤੇ ਉਹ ਜੋ ਹੁਣ ਇੱਕ ਪੱਖ ਸੁਣੀ ਜਾਂਦੇ ਆ, ਜੋ ਸੋਸ਼ਲ ਮੀਡੀਆ ਤੇ ਹੋ ਗਿਆ, ਸੱਚ ਹੋ ਗਿਆ, ਪਰ ਕਿਸੇ ਨੂੰ ਆਹ ਨਹੀਂ ਪਤਾ ਕਿੰਨਾ ਜ਼ੁਲਮ ਹੋਣ ਡਿਆ ਕੁੜੀ ਤੇ, ਕਿੰਨਾ ਮੁੰਡੇ ਤੇ, ਵਿਚਲੀ ਗੱਲ ਕਿਸੇ ਨੂੰ ਨਹੀਂ ਪਤਾ। ਕੋਈ ਕਹੀ ਜਾਂਦਾ ਇਹ ਤਲਾਕ ਹੋ ਗਿਆ ਜੀ, ਕੋਈ ਕਹੀ ਜਾਂਦਿਆ ਜੀ ਇਹ ਅੱਧਾ ਹਿੱਸਾ ਲੈ ਗਏ ਆ, ਕੋਈ ਕਹੀ ਜਾਂਦਾ। ਆ 10 ਦਿਨਾਂ ਮੁੰਡਾ ਇਹਨਾਂ ਕੋਲ ਰਿਹਾ, 10 ਦਿਨ ਬਸ।
ਹਾਂਜੀ, ਹਾਂਜੀ।
ਮਾਂ ਪਿਓ ਨੇ ਪੂਰਾ, ਆਪਾਂ ਨਹੀਂ ਕਹਿੰਦੇ ਪਿਓ ਨੇ ਨਹੀਂ ਪਾਲਿਆ। ਹਾਂ। ਮਾਂ ਪਿਓ ਨੇ ਸਾਂਝਾ ਮੁੰਡਾ ਪਾਲਿਆ।
ਹਾਂਜੀ, ਹਾਂਜੀ।
ਹਾਂਜੀ, ਸਾਂਝਾ ਪਾਲਿਆ ਪ੍ਰੇਮ ਦਾ। ਹਾਂ, ਤਿੰਨ ਚਾਰ ਵਾਰਾਂ ਪਹਿਲਾਂ ਵੀ ਪੰਚਾਇਤਾਂ ਹੋ ਗਈਆਂ ਇਹਨਾਂ ਦੀਆਂ।
ਹਾਂਜੀ।
ਗੱਲ ਤਲਾਕ ਤੇ ਮੁੱਕੀ।
ਹਾਂਜੀ।
ਗੱਲ ਤਲਾਕ ਤੇ ਮੁੱਕੀ, ਫੇਰ ਤਾਇਆ ਨਿਭਿਆ, ਕਹਿੰਦਾ ਜੋ ਚਾਹੀਦਾ ਤੁਹਾਨੂੰ ਮੈਂ ਦਊਂਗਾ।
ਅੱਛਾ ਜੀ।
ਜਿੰਨਾ ਚਾਹੀਦਾ ਤੁਹਾਨੂੰ ਮੈਂ ਦਊਂਗਾ, ਹੈ ਹੀ ਮੈਂ ਜੋ ਵੀ ਮੇਰਾ ਹੈਗਾ ਏ, ਕੁੜੀਆਂ ਲਈ ਤੇ ਹੈਗਾ ਏ।
ਠੀਕ ਆ।
ਜਿੰਨਾ ਚਿਰ ਮੂੰਹ ਭਰਦਾ ਰਿਹਾ, ਓਨਾ ਚਿਰ ਵਧੀਆ। ਹੁਣ ਚਾਹੇ ਕਹਿੰਦਾ ਈ ਗੱਡੀ ਲੈ ਆ ਤੇ ਚਾਹੇ ਤੂੰ ਅੱਧ ਹਿੱਸਾ ਲੈ ਆ, ਹਾਲੀ 10 ਦਿਨ ਹੋਏ ਵਿਆਹ ਕੀਤੇ ਨਿਪਟੇ, ਉਹ ਗੱਡੀ ਦੂਜੀ ਕਿੱਥੋਂ ਦੇ ਦਿੰਦਾ ਇਹਨਾਂ ਨੂੰ?
ਇਹ ਤੁਹਾਡੀ ਗੱਲ ਸੱਚ ਨਿਕਲੀ ਵੀ ਠੀਕ ਹੈ, ਇਹ ਨਾਂ ਲਾਤਾ ਵੀ ਕੁੜੀ ਭੱਜ ਗਈ ਕਿਸੇ ਨਾਲ ਤੇ ਮਤਲਬ ਹਾਂ ਵੀ ਉਹ ਵੀਡੀਓ ਉਹ ਜਿਹੜੀ ਜਿੱਥੋਂ ਫੜੀ ਹੈ ਕੁੜੀ, ਪੁਲਿਸ ਦੀ ਵੀਡੀਓ ਜਾਂ ਕੋਈ ਚੀਜ਼ ਤਾਂ ਵਿਖਾ ਸਕਦੇ ਨੇ ਬਈ ਇੱਥੋਂ ਫੜੀ ਕੁੜੀ ਹੈ।
ਪੁਲਿਸ ਦੀ ਤੁਹਾਨੂੰ ਵੀਡੀਓ ਘੱਲਾ ਦਾਂਗੇ ਜੀ।
ਐਸੇ ਹੀ ਨੰਬਰ ਤੇ।
ਮੈਨੂੰ ਵੀਡੀਓ ਤੁਸੀਂ ਜ਼ਰੂਰ ਘੱਲਿਆ ਜੇ, ਮੈਂ ਤੁਹਾਡੀ ਆ ਵੀ ਤੁਹਾਡੀ ਮੈਂ ਰਿਕਾਰਡਿੰਗ ਹੁਣ ਚਲਾ ਦਿਆਂ, ਕੋਈ ਇਤਰਾਜ਼ ਤਾਂ ਨਹੀਂ?
ਨਹੀਂ, ਨਹੀਂ, ਕੋਈ ਇਤਰਾਜ਼ ਨਹੀਂ ਆ, ਤੁਹਾਂ ਪਾਓ ਬਾਬਾ ਜੀ, ਜੋ ਸੱਚਾਈ ਆ, ਸੱਚਾਈ ਦੁਨੀਆ ਦੇ।
ਨਹੀਂ, ਇਹ ਜਿਹੜੀ ਤੁਸੀਂ ਗੱਲ ਕੀਤੀ, ਬਿਲਕੁਲ ਮੇਰੇ ਜ਼ਿਹਨ 'ਚ ਗੱਲ ਬਹਿ ਗਈ ਹੈ, ਬਿਲਕੁਲ ਇਹ ਸਹੀ 16 ਆਨੇ ਗੱਲ ਆ ਜੀ ਇਹ।
ਹਾਂਜੀ।
ਹਾਂ, ਬਿਲਕੁਲ ਸਹੀ।
ਤੁਹਾਨੂੰ ਉਹ ਜਿਹੜੀ ਪੁਲਿਸ ਵਾਲੀ ਆ, ਉਹ ਤੁਹਾਨੂੰ ਕਲਿੱਪ ਟੀਆਈ ਦੀ ਘੱਲਾਂਗੇ, ਕੁੜੀ ਉਹਨੇ ਕਿੱਥੋਂ ਬਰਾਮਦ ਕੀਤੀ, ਕੀ ਆ, ਤੁਹਾਨੂੰ ਉਹ ਵੀ ਗਵਰਨਮੈਂਟ ਜੋ ਬੋਲੂ, ਉਹ ਤੇ ਮੰਨੋਗੇ?
ਹਾਂਜੀ, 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 ਉਹ ਤੁਸੀਂ ਮੈਨੂੰ ਇਹ ਪੇਜ ਤੇ ਜ਼ਰੂਰ ਭੇਜੋ।
ਉਹ ਤੇ ਸੋਸ਼ਲ ਮੀਡੀਆ ਆਪਣੀ ਮੰਨੂਗੀ ਨਾ।
ਹਾਂਜੀ, ਹਾਂਜੀ।
ਹਾਂਜੀ, ਉਹ ਸੋਸ਼ਲ ਮੀਡੀਆ ਤੇ ਆਪ ਹੀ ਰੱਬ ਹੈ ਬਣ ਗਏ ਆ, ਪਾ ਕੇ 300 ਦਾ ਨੈਟ, ਕਿਸੇ ਨੇ ਕੋਈ ਕਮੈਂਟ ਮਾਰਤਾ ਕਦੀ, ਆਹ ਨਹੀਂ ਪਤਾ ਦੋ ਪਰਿਵਾਰਾਂ ਤੇ ਕੰਮ ਆ।
ਨਹੀਂ, ਉਹ ਨਾ ਵੇਖੋ, ਜਿਹੜੀ ਤੁਸੀਂ ਗੱਲ ਕੀਤੀ ਨਾ, ਬੱਚੇ ਦਾ ਦੁੱਖ ਆਇਆ ਹੈ। ਬਾਕੀ ਇਹੋ ਹੀ ਸੀ ਵੀ ਜੇ ਕੁੜੀ ਨੂੰ ਕੋਈ ਦਾਜ ਦੀ ਦਿੱਕਤ ਹੈ ਤੇ ਅਸੀਂ ਕਿਹਾ ਵੀ ਕੁੜੀ ਨੂੰ ਦਾਜ ਦੀ ਦਿੱਕਤ ਹੈ ਤੇ ਦਾਜ ਵੀ ਦਿੱਤਾ ਜਾਏਗਾ, ਕੋਈ ਡਿੱਕਾ ਨਹੀਂ, ਜਥੇਬੰਦੀਆਂ ਤਿਆਰ ਪਾਉਣੇ ਵੀ ਕੁੜੀ ਦਾ ਘਰ ਨਾ ਟੁੱਟੇ, ਠੀਕ ਹੈ ਕਿ ਨਹੀਂ?
ਹਾਂਜੀ।
ਉਹਦੇ ਵਿੱਚ ਕੋਈ
ਦੇਖੋ, ਘਰ ਤੋੜਨ ਵਾਲੀ ਤੇ ਬਾਬਾ ਜੀ ਇਹ ਗੱਲ ਹੀ ਨਹੀਂ, ਤੁਹਾਂ ਵੀ ਸਿਆਣੇ ਜੋ, ਹਾਂ, ਹਾਂ। ਅੱਧਾ ਘੰਟਾ, ਘੰਟੇ ਦੇ ਵਿੱਚ ਤੁਹਾਂ ਕਹਿ ਦੋਗੇ ਜੀ, ਉਹਨਾਂ ਦੀ ਵੀ ਨੂੰਹ ਸੀ, ਉਹਨਾਂ ਦਾ ਵੀ ਹਿੱਸਾ ਸੀ ਪਰਿਵਾਰ ਦਾ।
ਹਾਂਜੀ।
ਐਡੀ ਗੱਲ ਕਹਿ ਦੋਗੇ ਕੁੜੀ ਤੁਹਾਡੀ ਕਿਸੇ ਮੁੰਡੇ ਨਾਲ ਭੱਜ ਗਈ?
ਨਹੀਂ, ਨਹੀਂ, ਇਹ ਤਾਂ ਫਿਰ ਉਹਨਾਂ ਦੀ ਬੜੀ ਵੱਡੀ ਗਲਤੀ ਹੈ, ਤਾਂ ਫਿਰ ਕੁੜੀ ਤੇ ਇਲਜ਼ਾਮ ਗਲਤ ਲਾਇਆ ਉਹਨਾਂ ਨੇ।
ਹੈ, ਆਈ ਇਹ ਜੋ ਮਰਜ਼ੀ ਕਰਦਾ ਵੇ, ਗਿਆਨੀ ਧਿਆਨੀ ਇਹ ਸ਼ਕਲੋਂ ਦੀਂਹਦਾ ਹੈ ਨਹੀਂ ਆ, ਇਹਦੇ ਕੰਮ ਬਹੁਤ ਆ, ਪਰ ਅਸੀਂ ਫਿਰ ਵੀ ਅੱਜ ਤੱਕ ਮੂੰਹੋਂ ਨਹੀਂ ਕੋਈ ਗੱਲ ਕੱਢੀ। ਕਿਉਂ? ਅਸੀਂ ਕਹਿੰਦੇ ਸੀ ਸਾਡਾ ਜਵਾਈ ਆ, ਸਾਡਾ ਜਵਾਈ ਆ।
ਠੀਕ ਆ।
ਅੱਜ ਤੱਕ ਸੋਸ਼ਲ ਮੀਡੀਆ ਇਹ ਇੰਟਰਵਿਊ ਦੇਣ ਡਿਆ, ਹਾਲੀ ਵੀ ਉੱਤੇ ਬਹੁਤ ਬਲੇਮ ਲਾਉਣ ਡਿਆ। ਸਾਡੇ ਮੂੰਹ ਚੋਂ ਹਾਲੀ ਤੱਕ ਵੀ ਕੋਈ ਬਲੇਮ ਨਹੀਂ ਲੱਗਾ।
ਲੈ ਫਿਰ ਪਾ ਦੇਣੇ ਠੱਲ ਆਪਾਂ, ਤੇਰੀ ਵੀਡੀਓ ਚੱਲ ਗਈ ਹੁਣੇ, ਆਪਾਂ ਠੱਲ ਪਾ ਦੇਣੇ, ਟੈਨਸ਼ਨ ਨਾ ਲੈ ਤੂੰ।
ਤੇ ਇਹ ਬਹੁਤ ਵੱਡੀ ਆ, ਮੇਰੀ ਵੀ ਹੱਥ ਜੋੜ ਕੇ ਸੋਸ਼ਲ ਮੀਡੀਆ ਨੂੰ ਬੇਨਤੀ ਆ, ਦੋਵੇਂ ਪੱਖ ਦੀ ਗੱਲ ਸੁਣੋ, ਕੌਣ ਗਲਤ ਆ, ਝੱਟ ਨਿਆਂ ਨਾ ਦੇ ਦਿਆ ਕਰੋ, ਕੋਈ ਗੱਲ ਹੋਵੇ ਉੱਤੇ ਬਿਆਨ ਦਿਆ ਕਰੋ।
ਠੀਕ ਆ ਜੀ, ਠੀਕ ਆ, ਬਹੁਤ ਬਹੁਤ।
ਕੋਈ ਚੁੱਕਦਾ ਵੀਡੀਓ, ਕੋਈ ਕਹਿੰਦਾ ਤਲਾਕ ਹੋ ਗਿਆ, ਕੋਈ ਕਹਿੰਦਾ ਅੱਧਾ ਹਿੱਸਾ ਲੈ ਗਈ, ਕੋਈ ਕਹਿੰਦਾ ਦੰਦ ਕੱਢਣ ਦੀ ਆ, ਕੋਈ ਆਹ ਨਹੀਂ ਵੇਖਿਆ, ਉਹ ਵੀ ਉਹ ਪਿਤਾ ਹੈ ਤੇ ਇਹ ਵੀ ਮਾਂ ਆ।
ਹਾਂ, ਸਹੀ ਗੱਲ ਆ।
ਉਹ ਗੁਰਸਿੱਖ ਆ ਨਾ, ਜੇ ਉਹ ਗੁਰਸਿੱਖ ਆ ਨਾ, ਇੱਧਰ ਆ ਕੇ ਵੇਖ ਲੈਣ, ਜਿੰਨੇ ਵੇਖਣਾ ਸਾਰਾ ਟੱਬਰ, ਇਹ ਵੀ ਗੁਰਸਿੱਖ ਆ।
ਠੀਕ ਆ ਜੀ।
ਨਿਤਨੇਮ ਰਾਤ ਦਿਨ ਇੱਧਰ ਵੀ ਹੁੰਦਾ ਹੈ।
ਠੀਕ। ਹਾਂਜੀ। ਠੀਕ ਆ, ਠੀਕ ਆ।
ਹਾਂਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਜੀ, ਮੈਨੂੰ ਤੁਸੀਂ ਉਹ ਜ਼ਰੂਰ ਭੇਜ ਦਿਆ ਜੀ, ਜਿਹੜੀ ਪੁਲਿਸ ਵਾਲੀ, ਠੀਕ ਆ?
ਬਸ ਮੈਂ ਕਲਿੱਪ ਕਰ ਲੈਣਾ ਕੋਈ।
ਠੀਕ ਆ ਜੀ। ਹਾਂਜੀ, ਲੋ ਜੀ, ਆ ਮੈਂ ਪੱਖ ਜਿਹੜੀ ਦੂਜੇ ਕੁੜੀ ਵਾਲਿਆਂ ਦਾ ਪੱਖ ਵੀ ਲਿਆ ਹੈ, ਤਾਂ ਇਹ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਵੀ ਕੌਣ ਸਹੀ ਤੇ ਕੌਣ ਗਲਤ ਹੈ, ਕਿਉਂਕਿ ਇਹ ਲੜਕੀ ਦਾ ਤਾਇਆ ਹੈ, ਤਾਏ ਦਾ ਪੁੱਤਰ ਹੈ। ਲੜਕੀਆਂ ਤਿੰਨ ਭਰਾ, ਤਿੰਨ ਭੈਣਾਂ ਨੇ, ਤਿੰਨ ਭੈਣਾਂ ਨੇ, ਕਿਉਂਕਿ ਇਹ ਵਾਕਿਆ ਹੀ ਜਿਹੜੀ ਇਹ ਗੱਲ ਆਂਹਦੇ ਪਏ ਸੀ, ਅਸੀਂ ਸਵੇਰ ਦੇ ਬੜੇ ਬੰਦੇ ਕਹੀ ਜਾਂਦੇ ਵੀ ਤੁਸੀਂ ਵੀਡੀਓ ਪਾਓ ਇਸ ਚੀਜ਼ ਤੇ, ਪਰ ਗੱਲ ਪਤਾ ਕੀ, ਮੈਂ ਸੋਚਦਾ ਪਿਆ ਸੀ ਵੀ ਇਹ ਕੁਝ ਸ਼ੀਸ਼ਾ ਸਾਹਮਣੇ ਆਵੇ। ਬਾਕੀ ਆ ਤੁਸੀਂ ਕਰ ਲਓ ਚੈੱਕ ਹੁਣ ਸਾਰਾ, ਤੇ ਕਮੈਂਟਾਂ 'ਚ ਜ਼ਰੂਰ ਦੱਸਿਆ ਜੀ।